बोलो शास्त्री महाराज की जय। बोलो बाबा बालक दास जी महाराज की जय। बोलो हर भगवान दास जी महाराज की जय। बोलो व्यास जी महाराज की जय।
ਸ਼੍ਰੀ ਰਾਮ ਮੰਦਰ ਰਿਸ਼ੀ ਕੁਟੀਆ ਗੁਰਾਇਆ ਵਿਖੇ ਮੰਦਰ ਦੇ ਸੇਵਾਦਾਰਾਂ ਦੀ ਇੱਕ ਵਿਸ਼ੇਸ਼ ਮੀਟਿੰਗ ਕੀਤੀ ਗਈ, ਜਿਸ ਦੀ ਜਾਣਕਾਰੀ ਦਿੰਦੇ ਹੋਏ ਮੰਦਰ ਦੇ ਸੇਵਾਦਾਰ ਪਵਨ ਸ਼ਰਮਾ ਨੇ ਦੱਸਿਆ, ਛੱਬੀ ਅਗਸਤ ਸੋਮਵਾਰ ਨੂੰ ਸ਼੍ਰੀ ਰਾਮ ਮੰਦਰ ਰਿਸ਼ੀ ਕੁਟੀਆ ਗੁਰਾਇਆ ਵਿਖੇ ਸ਼੍ਰੀ ਸ਼੍ਰੀ ਇੱਕ ਸੌ ਅੱਠ ਮਹੰਤ ਵਾਸੂਦੇਵ ਬਿਆਸ ਜੀ ਮਹਾਰਾਜ ਜੀ ਦੀ ਰਹਿਨੁਮਾਈ ਹੇਠ ਸ਼੍ਰੀ ਕ੍ਰਿਸ਼ਨ ਜਨਮਅਸ਼ਟਮੀ ਦਾ ਤਿਉਹਾਰ ਸ਼ਰਧਾ ਅਤੇ ਧੂਮਧਾਮ ਨਾਲ ਮਨਾਇਆ ਜਾਵੇਗਾ, ਜਿਸ ਲਈ ਮੰਦਰ ਦੇ ਸੇਵਾਦਾਰਾਂ ਨਾਲ ਵਿਚਾਰ ਵਟਾਂਦਰਾ ਕੀਤਾ ਗਿਆ ਅਤੇ ਉਹਨਾਂ ਦੀਆਂ ਡਿਊਟੀਆਂ ਲਗਾਈਆਂ ਗਈਆਂ। ਉਹਨਾਂ ਦੱਸਿਆ, ਰਾਤ ਅੱਠ ਵਜੇ ਤੋਂ ਸਿਲਕੀ ਸ਼ਰਮਾ ਐਂਡ ਪਾਰਟੀ ਸ਼੍ਰੀ ਰਾਧਾ ਕ੍ਰਿਸ਼ਨ ਜੀ ਦੇ ਭਜਨਾਂ ਦਾ ਗੁਣਗਾਨ ਕਰਨਗੇ। ਇਸ ਤੋਂ ਇਲਾਵਾ ਸੁੰਦਰ ਝਾਕੀਆਂ ਅਤੇ ਮੰਦਰ ਦੀ ਸਜਾਵਟ ਦੇਖਣ ਯੋਗ ਹੋਵੇਗੀ। ਉਹਨਾਂ ਸਮੂਹ ਸੰਗਤ ਨੂੰ ਸ਼੍ਰੀ ਰਾਮ ਮੰਦਰ ਰਿਸ਼ੀ ਕੁਟੀਆ ਪਹੁੰਚਣ ਦੀ ਅਪੀਲ ਕੀਤੀ ਹੈ। ਇਸ ਮੌਕੇ ਮੰਦਰ ਦੇ ਸਮੂਹ ਸੇਵਾਦਾਰ ਹਾਜ਼ਰ ਸਨ।
बोलो ऋषि जी महाराज की जय। बोलो शास्त्री जी महाराज की जय। बोलो वासुदेव व्यास जी महाराज की जय। बाबा बालक दास जी महाराज की जय। कृष्ण कन्हैया लाल की जय। ਸੋ ਅੱਜ ਅੱਜ ਅਸੀਂ ਸਾਰੇ ਭਗਤ ਜਨ ਜਿੰਨੇ ਵੀ ਹੈ, ਜਨਮ ਅਸ਼ਟਮੀ ਦੇ ਜਿਹੜੀ ਅੱਗੇ ਆ ਰਹੀ ਕ੍ਰਿਸ਼ਨ ਮਹਾਰਾਜ ਦੀ ਜਨਮ ਅਸ਼ਟਮੀ, ਉਹਦੇ ਮਨਾਉਣ ਦੇ ਸੰਬੰਧ ਵਿੱਚ ਸਾਰੇ ਗੁਰਾਇਆਂ ਵਾਸੀ ਇਕੱਠੇ ਹੋਏ ਆ, ਜਿੰਨੇ ਵੀ ਰਿਸ਼ੀ ਕੁਟੀਆ ਰਾਮ ਮੰਦਿਰ ਦੇ ਭਗਤ ਹੈ। ਤੇ ਜੋ ਅਸੀਂ ਪ੍ਰੋਗਰਾਮ ਛੱਬੀ ਤਰੀਕ ਨੂੰ ਕਰਨ ਜਾ ਰਹੇ ਹਾਂ, ਉਹਦੇ ਬਾਰੇ ਵਿਚਾਰ ਵਟਾਂਦਰਾ ਕੀਤਾ ਗਿਆ ਔਰ ਉਹਦੇ ਵਿੱਚ ਬਹੁਤ ਹੀ ਸੁੰਦਰ ਝਾਕੀਆਂ ਜਿਹੜੀਆਂ ਭਗਤਾਂ ਵੱਲੋਂ ਬਣਾਈਆਂ ਜਾਣਗੀਆਂ ਔਰ ਬਹੁਤ ਹੀ ਸੁੰਦਰ ਪਾਰਟੀ ਜਿਹੜੀ ਕ੍ਰਿਸ਼ਨ ਮਹਾਰਾਜ ਦਾ ਗੁਣਗਾਨ ਕਰਨ ਲਈ ਇੱਥੇ ਬੁਲਾਈ ਗਈ ਹੈ। ਬਹੁਤ ਹੀ ਸੁੰਦਰ ਲਾਈਟ ਕੇ ਕੇ ਲਾਈਟ ਵੱਲੋਂ ਜਿਹੜੀ ਹਰ ਸਾਲ ਦੀ ਤਰ੍ਹਾਂ ਉਹ ਮੰਦਿਰ ਨੂੰ ਸਜਾਉਂਦੇ ਆ, ਕੇ ਕੇ ਲਾਈਟ ਵੱਲੋਂ ਬੜੀ ਸੁੰਦਰ ਲਾਈਟ ਲਗਾਈ ਜਾਏਗੀ। ਔਰ ਭਗਤਾਂ ਨੂੰ, ਸਾਰੇ ਸ਼ਹਿਰ ਵਾਸੀਆਂ ਨੂੰ ਬੇਨਤੀ ਹੈ ਕਿ ਇਸ ਦਿਹਾੜੇ ਤੇ ਰਿਸ਼ੀ ਕੁਟੀਆ ਰਾਮ ਮੰਦਿਰ ਪਹੁੰਚ ਕੇ ਆਪਣਾ ਜੀਵਨ ਸਫਲ ਬਣਾਓ। ਔਰ ਜਿੰਨੇ ਵੀ ਸ਼ਹਿਰ ਵਾਸੀ ਆ, ਜਿੰਨੇ ਵੀ ਭਗਤ ਜਨ ਆ, ਬੜਾ ਹੀ ਸੁੰਦਰ ਪ੍ਰੋਗਰਾਮ ਬਿਆਸ ਜੀ ਮਹਾਰਾਜ ਦੇ ਆਸ਼ੀਰਵਾਦ ਦੇ ਨਾਲ ਰਿਸ਼ੀ ਕੁਟੀਆ ਰਾਮ ਮੰਦਿਰ 'ਚ ਮਨਾਇਆ ਜਾ ਰਿਹਾ ਹੈ। ਸੋ ਸਾਰੇ ਸ਼ਹਿਰ ਵਾਸੀਆਂ ਨੂੰ, ਸਾਰੇ ਭਗਤਾਂ ਨੂੰ ਇਹੀ ਸਾਡੀ ਬੇਨਤੀ ਹੈ ਕਿ ਸੋਮਵਾਰ ਛੱਬੀ ਤਰੀਕ ਨੂੰ ਰਿਸ਼ੀ ਕੁਟੀਆ ਰਾਮ ਮੰਦਿਰ ਪਹੁੰਚ ਕੇ ਕ੍ਰਿਸ਼ਨ ਮਹਾਰਾਜ ਦਾ ਗੁਣਗਾਨ ਔਰ ਸੁੰਦਰ ਸੁੰਦਰ ਝਾਕੀਆਂ। ਟਾਈਮ ਸਾਢੇ ਅੱਠ ਵਜੇ ਰਾਤ ਨੂੰ ਸ਼ੁਰੂ ਹੋ ਗਿਆ ਪ੍ਰੋਗਰਾਮ, ਸਾਢੇ ਅੱਠ ਤੋਂ ਲੈ ਕੇ ਬਾਰਾਂ ਵਜੇ ਤੱਕ ਇਹ ਪ੍ਰੋਗਰਾਮ ਚੱਲੇਗਾ ਕ੍ਰਿਸ਼ਨ ਜੀ ਮਹਾਰਾਜ ਦੇ ਕਿਰਪਾ ਦੇ ਨਾਲ ਔਰ ਬਿਆਸ ਜੀ ਮਹਾਰਾਜ ਦੇ ਆਸ਼ੀਰਵਾਦ ਦੇ ਨਾਲ। ਸੋ ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਕਿ ਹੁੰਮ ਹੁਮਾ ਕੇ ਉਸ ਪਰਮਾਤਮਾ ਦੇ ਰੰਗ 'ਚ ਰੰਗਣ ਲਈ ਤੁਸੀਂ ਰਿਸ਼ੀ ਕੁਟੀਆ ਰਾਮ ਮੰਦਿਰ ਪਹੁੰਚੋ। ਬੋਲੋ ਕ੍ਰਿਸ਼ਨ ਕਨ੍ਹਈਆ ਲਾਲ ਕੀ, ਬੋਲੋ ਬਿਆਸ ਜੀ ਮਹਾਰਾਜ ਕੀ।